ਨਾ ਦਿਓ। ਅੱਛਾ, ਬਸ ਠੀਕ ਹੈ, ਠੀਕ ਹੈ, ਬਸ ਠੀਕ ਹੈ, ਠੀਕ ਹੈ। ਆਉਣ ਦੋ ਬਾਈ ਜੀ। ਸੋ ਵੱਡਾ ਧੰਨਵਾਦ ਆ। ਸੋ ਲਓ ਬਾਈ ਜੀ, ਤੀਜੀ ਸ਼ਿਫਟ ਦੀ ਪਹਿਲੀ ਗੱਡੀ ਆ ਤੇ ਹਰੇਕ ਗੱਡੀ ਇੱਕ ਦੂਜੀ ਨਾਲੋਂ ਹੁਣ ਚੜ੍ਹਦੀ ਆਉਣੀ ਆ। ਹਜੇ ਵਜ਼ੀਰਾਬਾਦ ਹੈਪੀ ਹੋਣੀਂ, ਕਰਨ ਹੋਣੀਂ, ਸੀਪੇ ਹੋਣੀਂ, ਵੀਰੋ ਸਕੂਟਰ ਹਜੇ ਉਹਨਾਂ ਕੋਲੇ ਆ। ਆਹ ਗੱਡੀ ਭੱਜੀ ਤੋਂ ਬਾਅਦ ਜਾਂ ਅਗਲੀ ਸ਼ਿਫਟ ਭੱਜੀ ਤੋਂ ਬਾਅਦ ਦੇਖਦੇ ਆ ਉਹਨਾਂ ਕੋਲੇ ਬਰਕਰਾਰ ਰਹਿੰਦਾ ਜਾਂ ਕੋਈ ਫਿਰ ਹੋਰ ਲੈ ਕੇ ਜਾਂਦਾ। ਇਹ ਹਜੇ ਸਮੇਂ ਦੀਆਂ ਗੱਲਾਂ ਨੇ, ਘਲੋਟੀ ਪਿੰਡ ਦੇ ਮੇਲੇ ਦੀਆਂ ਗੱਲਾਂ ਨੇ, 1 ਦਸੰਬਰ 2025 ਦੀਆਂ ਗੱਲਾਂ ਨੇ। ਆ ਗਈ ਬਈ, ਲਓ ਬਾਈ ਜੀ, ਤੀਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਤੇ ਆ। ਅਪ 24 ਸੈਕਿੰਡ 19 ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। 24 ਸੈਕਿੰਡ 19 ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਇਹ ਆ ਬਾਈ ਜੀ ਗੈਰੀ ਘਲੋਟੀ, ਇਹ ਗੈਰੀ ਘਲੋਟੀ, ਇਹ ਉਰਲੇ ਪਾਸੇ ਬਾਈ ਜੀ।